ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਅਕਾਲ ਪੁਰਖ ਜੀ ਸਹਾਇ। ਸੰਸਾਹਰ ਸੁਖਮਨਾ ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ। ਰਾਗ ਗਉੜੀ। ਸਲੋਕ। ਸੁਚ ਕਿਰਿਆ ਅਤਿ ਮਲੀਨ ਦੋਨੋ ਏਕੋ ਜਾਨ। ਸਰਬਮਈ ਮੈਂ ਰਚ ਰਹਿਓ ਹਰਿ ਕੇ ਘਟ ਪਰਵਾਨ। ਸੋਰਠਾ। ਜਿਨ ਜਨ ਜਾਣਿਆ ਏਕ ਸੁਚ ਕਿਰਿਆ ਵਾ ਕੈ ਮਨ ਬਸੈ। ਕਛੁ ਨ ਵਾ ਕੋ ਵੇਕ ਮਨ ਮੈਂ ਦੁਬਿਧਾ ਨ ਰਹੈ। ਪਉੜੀ। ਵਾਹਗੁਰੂ ਜਪਤੇ ਸਭਿ ਕੋਈ, ਯਾ ਕਾ ਅਰਥ ਸਮਝੈ ਜਨੁ ਸੋਈ। ਵਵਾ ਵਾਹੀ ਅਪਰ ਅਪਾਰਾ, ਹਾਹਾ ਹਿਰਦੈ ਹਰਿ ਹਰਿ ਵਿਚਾਰਾ। ਗੱਗਾ ਗੋਬਿੰਦ ਸਿਮਰਨ ਅਤਿ ਕੀਨਾ, ਰਾਰਾ ਰਾਮ ਨਾਮ ਮਨਿ ਚੀਨਾ। ਇਨ ਅਛਰਨ ਕਾ ਸਮਝਨਹਾਰ, ਰਾਖੇ ਦੁਬਿਧਾ ਹੋਏ ਖੁਆਰ। ਸਲੋਕ। ਚਾਰ ਅਖਰ ਤਿਸ ਕੋ ਭਲੇ, ਮਨ ਕੋ ਧਰੈ ਉਠਾਏ। ਰਾਮ ਨਾਮ ਕੇ ਨਾਮ ਪਰ ਸਦਾ ਰਹੇ ਲਪਟਾਏ। ਸੋਰਠਾ। ਚਾਰ ਅਛਰ ਪ੍ਰਧਾਨ ਬਿਰਲੇ ਹਰਿ ਜਨ ਚੀਨਈ। ਇਕ ਰਾਤੇ ਜਨ ਪਰਵਾਨ ਇਕਨਾ ਪੜਨ ਸੁਭਾਵ ਹੈ। ਪਉੜੀ। ਵਾਹਿਗੁਰੂ ਜਪਤੇ ਹਰਿ ਲੋਗ, ਵਾ ਕੋ ਹਰਖ ਨ ਕਾਹੂ ਸੋਗ। ਇਕ ਬਾਹਰ ਭਜੈ ਅੰਦਰ ਮਨ ਧਰੋਹ, ਝੁਕ ਝੁਕ ਨਿਵੈ ਕਹਾਵੈ ਨਿਰਮੋਹ। ਜਿਹਬਾ ਰਟੈ ਲਹਿ ਹਰਿ ਨਾਮ, ਅੰਦਰੋਂ ਖੋਟੇ ਧੁਨ ਨਹੀਂ ਧਾਮ। ਫਿਰ ਕੈ ਜੋਰ ਲੋਕ ਭਰਮਾਵੈ, ਭਰਮ ਭਰਮ ਪਵੈ ਜਨਮ ਗਵਾਵੈ। ਸਲੋਕ। ਜਿਹਬਾ ਰਟੇ ਅੰਦਰੋਂ ਫਿਟੈ, ਅਰ ਮਨ ਮੈਂ ਰਾਖੈ ਧਰੋਹ। ਵਾਹਿਗੁਰੂ ਵੈ ਜਪਤ ਹੈ ਪਾਰ ਨ ਪਾਵੈ ਕੋਇ। ਸੋਰਠਾ। ਅਛਰ ਹੈ ਇਹ ਚਾਰ ਬਾਰ ਬਾਰ ਬਕਤੇ ਫਿਰੈ। ਕਬਹੂ ਨ ਪਾਵੈ ਪਾਰ ਜਾ ਕੇ ਮਨ ਮੈਂ ਦੁਬਿਧਾ ਰਹੈ। ਪਉੜੀ। ਜਾ ਕੇ ਮਨ ਮੈਂ ਦੁਬਿਧਾ ਰਹੈ, ਚਾਰ ਅਛਰ ਵਾ ਕੋ ਯਹ ਕਹੈ। ਵਵਾ ਵੈਰ ਧਨ ਰਾਖੈ ਠਾਇ, ਹਾਹਾ ਹਉਮੈ ਹਰਖ ਮੈਂ ਪਾਏ। ਗੱਗਾ ਗੁਣ ਅਵਗੁਣ ਸਭ ਖੋਵੈ, ਰਾਰਾ ਰਾਮ ਨਾਮ ਆਵਣ ਨਹੀਂ ਦੇਵੈ। ਚਾਰ ਅਛਰ ਦੁਬਿਧਾ ਮੈਂ ਪੜੈ, ਵਾ ਕੀ ਪੂਰੀ ਕਬਹੂ ਨ ਪੜੈ। ਸਲੋਕ। ਪੂਰੀ ਤਬਹੂ ਪਰਤ ਹੈ ਮਨ ਮੈਂ ਸੱਚ ਨਿਵਾਸ। ਇਕਨਾ ਕਪਟ ਸੁਭਾਵ ਹੈ ਇਕ ਕਪਟ ਕੀ ਬਾਂਧੇ ਰਾਸ। ਸੋਰਠਾ। ਵਿਸ਼ਵਾਸ ਘਾਤੀ ਮਿੱਤਰ ਧਰੋਹ ਅਕਿਰਤ ਘਣਾ ਨਿੰਦਕ ਘਣੇ। ਲਾਲਚ ਡੂਬੇ ਮੋਹਿ ਇਤ ਉਤ ਵਾ ਕੋ ਕਛੁ ਨਹੀਂ। ਪਉੜੀ। ਵਾਹਿਗੁਰੂ ਕੇ ਅਛਰ ਚਾਰ ਸਤ ਸੰਗਤ ਮਿਲ ਧਰੋ ਪਿਆਰ। ਸਾਚੇ ਮਨ ਅਛਰ ਜੋ ਪੜੈ ਵਾ ਕੋ ਕਬਹੂ ਨ ਸੰਸਾ ਪੜੈ। ਸੰਸਾ ਪੜੈ ਰਾਖੈ ਮਨ ਧਰੋਹ, ਵਾ ਕੀ ਪੂਰੀ ਕਬਹੂ ਨ ਹੋਏ। ਆਪਣੀ ਖਾਏ ਬਿਗਾਨੀ ਚਿਤ ਧਰੈ, ਆਪਣੇ ਹਾਥ ਆਪ ਹੀ ਮਰੈ। ਸਲੋਕ।
ਵਾਹਿਗੁਰੂ ਜਿਹਬਾ ਰਟੈ ਮਨ ਮੈ ਰਾਖੈ ਔਰ, ਸੁਖ ਪਾਗੈ ਦੁਖ ਮੈ ਪਰੈ ਕਬਹੂ ਨ ਪਾਵੈ ਠੌਰ। ਸੋਰਠਾ। ਵਾਹਿਗੁਰੂ ਸਿਉ ਖੇਲ ਮਨ ਕੀ ਦੁਬਿਧਾ ਦੂਰ ਕਰ, ਸਦਾ ਰਹੋ ਹਰਿ ਮੇਲ ਗੁਰ ਚਰਣੀ ਚਿਤ ਲਾਗ ਰਹੈ। ਪਉੜੀ। ਜੋ ਜੋ ਕਥਿਆ ਰਾਖੋ ਪ੍ਰਸਿੱਧ, ਨਿਰਾਟ ਬਾਣੀ ਕੀ ਸੁਣੋ ਨਵ ਨਿਧ। ਵਹੁ ਨਿਰੰਕਾਰੁ ਨਿਰਵੈਰੁ ਨਿਰਾਲਾ, ਕਾਨ ਨ ਕੁੰਡਲ ਨੈਨ ਬਿਸਾਲਾ। ਦਿਸ਼ਟ ਨ ਆਵੈ ਦੂਰ ਤੇ ਦੂਰ, ਸਮਝ ਦੇਖ ਤੂੰ ਰਹੇ ਹਜੂਰ। ਪਰਤੇ ਪਰੈ ਪਰੈ ਪਰੇਰੈ, ਹੈ ਹਜੂਰ ਦੂਰ ਨਹੀਂ ਨੇਰੈ।